ਸਬਸਕ੍ਰਾਈਬ ਕਰੋ ਖਤਰਾ L S I K YouTube channel ਨੂੰ ਤੇ ਬੈਲ ਦਾ ਆਈਕਨ ਜ਼ਰੂਰ ਦੱਬੋ।
ਹਾਂਜੀ, ਸਵਾਗਤ ਹੈ ਤੁਹਾਡਾ ਖਤਰਾ L S I K YouTube channel ਤੇ। ਅੱਜ ਅਸੀਂ ਤੁਹਾਨੂੰ ਦੱਸਾਂਗੇ ਜੀ weather ਅਪਡੇਟ ਪੱਚੀ ਅਪ੍ਰੈਲ ਤੋਂ ਅਠਾਈ ਅਪ੍ਰੈਲ ਦੋ ਹਜ਼ਾਰ ਉੱਨੀ ਤੱਕ। ਜਿਹੜੇ ਚੌਵੀ ਪੱਚੀ ਅਪ੍ਰੈਲ ਨੂੰ ਇੱਕ ਛੋਟਾ ਵੈਸਟਰਨ ਡਿਸਟਰਬੈਂਸ ਬਣਿਆ ਸੀਗਾ, ਜਿਹੜਾ ਕਿ ਹੁਣ ਠੀਕ ਠਾਕ ਹੈਗਾ। ਕਈ ਜਗ੍ਹਾ ਤੇ ਗੜੇ ਕਿਤੇ ਪੈ ਗਏ, ਕਿਤੇ ਮੀਂਹ, ਕਿਤੇ ਹਨੇਰੀ, ਇਸ ਤਰ੍ਹਾਂ ਚੱਲ ਰਹੀ ਹੈ। ਪੱਚੀ ਅਪ੍ਰੈਲ ਦੀ ਰਾਤ ਤੱਕ, ਭਾਵ ਛੱਬੀ ਅਪ੍ਰੈਲ ਦੀ ਸਵੇਰ ਤੱਕ ਚਾਲੀ ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਨਾਲ ਹਵਾਵਾਂ ਚੱਲ ਸਕਦੀਆਂ। ਕਿਤੇ ਕਿਤੇ ਕਿਣਮਣ ਕਣੀ ਜਾਂ ਹਲਕੇ ਗੜੇ ਉਹ ਪੈ ਸਕਦੇ ਨੇ। ਅਤੇ ਛੱਬੀ ਤੋਂ ਜਿਹੜਾ ਮੌਸਮ ਲਗਭਗ ਸਾਫ਼ ਰਹੇਗਾ ਇੱਕ ਵਾਰੀ ਤਾਂ, ਬਾਕੀ ਇਹ ਉਸ ਤੋਂ ਬਾਅਦ ਪਤਾ ਲੱਗਿਆ ਕਿ ਵੈਸਟਰਨ ਡਿਸਟਰਬੈਂਸ ਕਿੰਨੇ ਟਾਈਮ 'ਚ ਕਮਜ਼ੋਰ ਹੁੰਦਾ, ਖਤਮ ਹੁੰਦਾ। ਛੱਬੀ ਨੂੰ ਜਿਹੜਾ ਤਾਪਮਾਨ ਹੈ ਉਹ ਵੱਧ ਤੋਂ ਵੱਧ ਇਕਤਾਲੀ ਅਤੇ ਘੱਟ ਤੋਂ ਘੱਟ ਛੱਬੀ ਰਹੇਗਾ। ਅਤੇ ਸੂਰਜ ਚੜ੍ਹਨ ਦਾ ਸਮਾਂ ਪੰਜ ਬਵੰਜਾ, ਸੂਰਜ ਛਿਪਣ ਦਾ ਸਮਾਂ ਸੱਤ ਵੱਜ ਕੇ ਤਿੰਨ ਮਿੰਟ। ਅਤੇ ਸਤਾਈ ਅਪ੍ਰੈਲ ਨੂੰ ਵੱਧ ਤੋਂ ਵੱਧ ਤਾਪਮਾਨ ਇਕਤਾਲੀ, ਘੱਟ ਤੋਂ ਘੱਟ ਛੱਬੀ, ਸੂਰਜ ਚੜ੍ਹਨ ਦਾ ਸਮਾਂ ਪੰਜ ਇਕਵੰਜਾ ਸਵੇਰ ਦੇ ਅਤੇ ਛਿਪਣ ਦਾ ਸੱਤ ਵੱਜ ਕੇ ਚਾਰ ਮਿੰਟ 'ਤੇ ਹੋਵੇਗਾ। ਅਤੇ ਅਠਾਈ ਅਪ੍ਰੈਲ ਨੂੰ ਇਕਤਾਲੀ ਵੱਧ ਤੋਂ ਵੱਧ ਹੈ ਅਤੇ ਘੱਟ ਤੋਂ ਘੱਟ ਪੱਚੀ ਤਾਪਮਾਨ, ਸੂਰਜ ਚੜ੍ਹਨ ਦਾ ਸਮਾਂ ਪੰਜ ਪੰਜਾਹ ਅਤੇ ਸੂਰਜ ਛਿਪਣ ਦਾ ਸਮਾਂ ਸੱਤ ਵੱਜ ਕੇ ਚਾਰ ਮਿੰਟ 'ਤੇ ਹੈ। ਕਿਤੇ ਕਿਤੇ ਥੋੜ੍ਹੀ ਬਹੁਤ ਕਾਰਵਾਈ ਹੋ ਸਕਦੀ ਹੈ, ਨਿੱਕੀ ਕਾਰਵਾਈ ਜਿਹਨੂੰ ਕਹਿੰਦੇ ਆ ਮੌਸਮ ਦੀ ਭਾਸ਼ਾ 'ਚ, ਉਹ ਹੋ ਸਕਦੀ ਹੈ ਕਿ ਪੱਚੀ ਅਪ੍ਰੈਲ ਦੀ ਰਾਤ ਤੱਕ। ਉਸ ਤੋਂ ਬਾਅਦ ਮੌਸਮ ਲਗਭਗ ਸਾਫ਼ ਰਹੇਗਾ ਅਤੇ ਹਵਾਵਾਂ ਜਿਹੜੀਆਂ ਤੇਜ਼ ਚੱਲ ਸਕਦੀਆਂ, ਬਾਵਰੋਲੇ ਬਹੁਤ ਹੀ ਚੱਲਦੇ ਰਹਿੰਦੇ ਆ ਦਿਨਾਂ 'ਚ, ਬਾਕੀ ਚੱਲਣਗੀਆਂ ਚਾਲੀ ਕਿਲੋਮੀਟਰ ਪ੍ਰਤੀ ਘੰਟੇ ਰਫ਼ਤਾਰ ਤੱਕ ਹੀ ਚੱਲ ਸਕਦੀਆਂ ਨੇ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਲਾਈਕ ਜ਼ਰੂਰ ਕਰੋ, ਕਮੈਂਟ ਵੀ ਕਰਕੇ ਤੁਸੀਂ ਦੱਸ ਸਕਦੇ ਹੋ ਸਾਨੂੰ ਜੇਕਰ ਕੋਈ ਹੋਰ ਜਾਣਕਾਰੀ ਵਾਲੀ ਵੀਡੀਓ ਤੁਸੀਂ ਚਾਹੁੰਦੇ ਹੋ ਵੀ ਇਹ ਬਣਾਓ। ਅਤੇ ਹੋਰ ਵੀਡੀਓਜ਼ ਦੇਖਣ ਲਈ ਕੰਮ ਦੀਆਂ ਸਾਡੇ ਚੈਨਲ 'ਤੇ ਪਲੇਲਿਸਟ ਜਾ ਤੁਸੀਂ ਦੇਖ ਸਕਦੇ ਹੋ, ਉੱਥੇ ਬਹੁਤ ਸਾਰੀਆਂ ਵੀਡੀਓਜ਼ ਨੇ, ਉੱਥੇ ਸਾਢੇ ਤਿੰਨ ਸੌ ਪੌਣੇ ਚਾਰ ਸੌ ਦੇ ਕਰੀਬ ਵੀਡੀਓਜ਼ ਨੇ, ਉਹ ਤੁਸੀਂ ਦੇਖ ਸਕਦੇ ਹੋ। ਚੈਨਲ ਤੁਹਾਨੂੰ ਵਧੀਆ ਲੱਗਿਆ ਜੇ ਤਾਂ ਇਹਨੂੰ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਦਾ ਆਈਕਨ ਜ਼ਰੂਰ ਦੱਬੋ। ਧੰਨਵਾਦ।